ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਬਈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬਿਓ, ਕਰਦੇ ਆ ਵਲੌਗ ਦੀ ਸਟਾਰਟਿੰਗ ਤੇ ਚੱਲਦੇ ਆ ਉਧਰਲੇ ਘਰੇ ਹਨਾ, ਨਾਲੇ ਮਿਲਾਉਣੇ ਆ ਆਪਣੇ ਮਿੱਤਰ ਨਾਲ ਤੁਹਾਨੂੰ। ਕਬੂਤਰ ਲੈਣ ਆਇਆ ਹੋਇਆ ਉੱਥੋਂ ਹੁਸਨ ਵਾਲਾ ਮੁੰਡਾ। ਤੇ ਇੱਕ ਹੋਰ ਸੀਨ ਹੋ ਗਿਆ, ਇਲੈਕਟ੍ਰਿਸਿਟੀ ਖਰਾਬ ਹੋ ਗਈ ਆਪਣੇ ਘਰ ਦੀ ਬਈ, ਠੀਕ ਆ। ਮੈਂ ਕਿਹਾ ਯਾਰ ਇੰਨਾ ਤਾਂ ਗਰਮੀ 'ਚ ਬੈਠਣਾ ਵੀ ਔਖਾ ਹਨਾ, ਸਾਰਾ ਦਿਨ ਰਾਤ ਟਪਾਉਣੀ। ਮੈਂ ਕਿਹਾ ਉਹਨੂੰ ਸੈੱਟ ਵੈਟ ਕਰ ਲਗੇ ਆਪ ਹੀ। ਤੇ ਕਿੱਧਰ ਗਿਆ ਚੋਬਰ? ਫੋਨ ਤੇ ਲੱਗਾ ਪਿਆ ਵੀ ਬੜਾ ਬਿਜੀ ਪਰਸਨ। ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਠੀਕ ਹੈ, ਠੀਕ ਹੈ ਜੀ, ਵਧੀਆ।
ਵਧੀਆ ਬਾਈ।
ਤੇ ਆਹ ਕੰਮ ਹੋ ਗਿਆ ਬਾਬੇ ਇੱਥੇ ਮੇਨ ਸੁੱਚ ਦਾ। ਆਹ ਦੇਖੋ, ਹੁਣ ਨਾ ਤਾਂ ਮੰਨ ਕੇ ਚਲੋ ਇਹਦੀ ਸਪਲਾਈ ਕੱਟੀ ਜਾ ਸਕਦੀ ਹੈ ਮਗਰੋਂ, ਠੀਕ ਹੈ, ਸਿੱਧੀ ਮੀਟਰ ਚੋਂ ਤਾਰ ਆਉਂਦੀ ਆ ਤੇ ਚੱਲਦੀ ਸਪਲਾਈ 'ਚ ਹੀ ਆਪਾਂ ਨੂੰ ਲੋਡ ਕਰਨੀ ਪਊਗੀ। ਇੰਨੀ ਬਚਤ ਰਵੇ, ਪੜਾਕਾ ਨਾ ਪੈ ਜੇ ਆਪਣਾ। ਕੋਈ ਏਡੇ ਪੱਕੇ ਲਾਈਨਮੈਨ ਹੈ ਨਹੀਂ ਆਪਾਂ, ਠੀਕ ਹੈ ਕਿ ਨਹੀਂ? ਇਹਨਾਂ ਦੋਵਾਂ 'ਚ ਕਰੰਟ ਹੈ, ਪਲਾਸ ਨਾਲ ਫੜ ਕੇ ਛਿੱਲ ਛੁੱਲ ਕੇ ਆਈਂ ਨੰਗੀਆਂ ਤਾਰਾਂ ਤੇ ਲਾ ਦਿੰਨੇ ਆ ਜੋੜ, ਕੋਈ ਚੱਕਰ ਨਹੀਂ। ਲਓ ਭਾਈ, ਆਪਦੇ ਹਿਸਾਬ ਤੇ ਤਾਂ ਲਾ ਤੀ ਤਾਰ ਮੈਂ, ਠੀਕ ਹੈ ਕਿ ਨਹੀਂ? ਬਾਕੀ ਸੁੱਚ ਛੱਡੇ ਤੋਂ ਪਤਾ ਲੱਗੂ ਪੜਾਕਾ ਪੈਂਦਾ ਕਿ ਬਿਜਲੀ ਚੱਲਦੀ ਹੈ ਕਿ ਨਾ। ਆ ਵੀ ਫਿਕਸ ਕਰਦਾ ਮੈਂ ਤਾਂ ਟਾਪਾ ਆ। ਤੇ ਲਓ ਭਾਈ, ਸੁੱਚ ਤਾਂ ਲਾ ਦੀ ਤੇ ਦੂਰੋਂ ਹੀ ਛੱਡਣ ਦੀ ਕੋਸ਼ਿਸ਼ ਕਰਾਂਗੇ। ਚੱਲ ਪਈ, ਚੱਲ ਪਈ ਜੀ। ਚਲੋ ਜੀ, ਵਧਾਈਆਂ ਹੋਣ ਮੁੰਡੇ, ਆਜੋ ਅੰਦਰ ਚੱਲ ਗਏ। ਗਰਮੀ ਬਹੁਤ ਆ, ਬੁਰਾ ਹਾਲ ਹੋਇਆ ਵਾ, ਮੁੜਕੋ ਮੁੜਕੀ। ਦੇਖ ਆਹ ਹਾਲ ਆ, ਲਾਈਟਾਂ ਲੂਟਾਂ ਵੀ ਨਹੀਂ ਬੰਦ ਕਰਦੇ, ਕਿੰਨੇ ਮਾੜੇ ਹਾਲਾਤ ਹੈ। ਉੱਠੇ ਭੈਣ ਨੇ ਹੋਰ ਹੀ ਕੰਮਾਂ ਤੇ ਹੋ ਜਾਂਦੇ ਆ।
ਗਈ ਮਨ ਤੇਰੇ ਨੂੰ, ਆ ਨਾਗ ਝਿੜਕੀ ਕਾਲਾ, ਤੂੰ ਭੁੱਲ ਗਈ ਮਨ ਤੇਰੇ ਨੂੰ। ਮੈਂ ਇੰਦਰ ਦੀ ਕਾੜੀ ਵਿੱਚੋਂ ਪਰੀ ਬਦਲ ਕੇ ਆਈ, ਬਿਨਾਂ ਬਾਦਲੋਂ ਅੱਜ ਮੁੰਡਿਆਂ ਨੂੰ ਨਾਵਾਂ ਬਦਲ ਚਲਾਈ। ਰੂਪ ਦੀ ਕਈ ਸ਼ਿਕਾਰੀ ਕਰਨ ਚਲਾ ਨੂੰ ਜਾਵਾਂ, ਨੀ ਮੁੰਦਰੀ ਮੁੰਦਰੀ ਚੰਨ ਮਿੱਤਰਾ, ਤੇਰੇ ਮਗਰ ਮੀਲ ਦੀ ਆਵਾਂ, ਨੀ ਮੁੰਦਰੀ ਮੁੰਦਰੀ ਚੰਨ ਮਿੱਤਰਾ।
ਕਿਆ ਬਾਤ ਹੈ ਨਹੀਂ, ਅਮਰੀਕੀ ਮਾਨ ਵਾਲਾ, ਜ਼ੋਰਦਾਰ ਤਾੜੀਆਂ ਹੋ ਜਾਣ ਅਮਰੀਕੀ ਦੇ ਨਾਂ ਤੇ ਜੀ। ਇਹ ਅਮਰੀਕੀ ਦੀ ਆਵਾਜ਼ ਨਹੀਂ ਸੁਰੀਲੀ ਕਿਉਂ? ਅਮਰੀਕੀ ਸੈਂਟਰ ਫਰੈਸ਼ ਖਾਂਦਾ। ਅਮਰੀਕੀ ਦਿਖਾਇਓ ਕੀ ਖਾਂਦੇ ਹੋ, ਸੈਂਟਰ ਫਰੈਸ਼ ਖਾਂਦੇ ਹੋ? ਐਂ ਕਰਿਓ ਹੱਥ। ਆਹ ਦੇਖੋ ਜੀ, ਇਹਦਾ ਕਰਕੇ ਇਹਦਾ ਮਾਊਥ ਫਰੈਸ਼ ਰਹਿੰਦਾ ਤੇ ਐਨ ਆਵਾਜ਼ ਸੁਰੀਲੀ ਤੇ ਕਿਆ ਬਾਤ ਨੇ, ਇੱਕ ਤੋਂ ਇੱਕ ਸਿਰਾ ਗੀਤ ਲਾਉਂਦੇ ਨੇ। ਹੋਰ ਉਸਤਾਦ ਜੀ?
ਹੁੰਦੀਆਂ ਮਤੇਰੀਆਂ ਪੂਰੀਆਂ ਵੇ ਮਾਮਾ ਹੁੰਦੀਆਂ।
ਇਹ ਟਰੈਕ ਸੁਣੋ ਪਹਿਲਾਂ।
ਹੁੰਦੀਆਂ ਮਤੇਰੀਆਂ ਪੂਰੀਆਂ ਤੇ ਮੈਂ ਨੀ ਤੇ ਜਾਣਾ ਪੂਰਨਾ ਪੂਰਨਾ।
ਵੈਸੇ ਇਹ ਟਰੈਕ ਪਹਿਲਾਂ ਵੀ ਸੁਣਾਇਆ ਹੋਇਆ ਅਮਰੀਕੀ ਨੇ ਤੁਹਾਨੂੰ।
ਵੇ ਅੱਖੀਆਂ 'ਚ ਰੱਬ ਵਸਦਾ।
ਫਿਰ ਇਹ ਭਾਵੁਕ ਹੋ ਜਾਂਦਾ ਹੈ ਜਦੋਂ ਕੈਮਰਾ ਦੇਖ ਕੇ।
ਜੱਗੇ ਮਾਰਿਆ ਨਹਿਰ ਪੁਰ ਡਾਕਾ ਵਈ, ਜੱਗੇ ਮਾਰਿਆ, ਮਾਰਿਆ ਨਹਿਰ ਪੁਰ ਡਾਕਾ ਵੇ ਤਾਰਾਂ ਖੜਕਦੀਆਂ ਲੱਗਿਆ।
ਕੱਟ। ਲਓ ਜੀ, ਲੈ ਚੱਲੇ ਦੁਕਾਨ ਤੋਂ ਮਾਊਂਟਨ ਡਿਊ ਡਰਕੀ ਮਾਕੀ ਤੇ ਨਾਲ ਕੁਰਕੁਰੇ, ਨਾਲ ਭੁਜੀਆ, ਡਿਸਪੋਜ਼ਲ ਗਲਾਸ। ਇੱਕ ਤਾਂ ਆਪਣਾ ਹੁਸਨ ਵਾਲਾ ਮੁੰਡਾ ਆਇਆ ਬੈਠਾ ਹੈ, ਇੱਕ ਤਾਂ ਤੁਹਾਨੂੰ ਦੱਸਿਆ ਸੀ ਬਾਜ ਵਾਲਾ ਦੀਛਾ ਵੀ ਆਇਆ ਬੈਠਾ, ਠੀਕ ਆ। ਉਹ ਦੇਖੋ ਦੋ ਮੋਟਰਸਾਈਕਲ, ਇੱਕ ਰਾਈਟ ਖੜਾ ਹੈ ਤੇ ਇੱਕ ਲੈਫਟ ਖੜਾ ਹੈ ਤੇ ਆਪਣਾ ਵਿਚਾਲੇ ਲਾ ਦੇਣਾ ਇੱਥੇ। ਲਓ ਬਾਬਿਓ, ਆ ਗਏ ਜੀ ਘਰੋਂ ਕਬੂਤਰੀ ਚੱਕਣ, ਜਿਹੜੀ ਦੇਣੀ ਆ ਹੁਸਨ ਵਾਲੇ ਮੁੰਡੇ ਨੂੰ। ਇੱਕ ਮਿੰਟ, ਖੋਲੀਏ ਖੁੱਡਾ ਤੇ ਦਿਖਾਈਏ ਤੁਹਾਨੂੰ।
ਕਿਹੜੀ ਪੱਠੀ ਆ ਆਪਣੀ ਉਹ? ਐ ਮੈਨੂੰ ਤਾਂ ਲੱਗਦਾ ਹਾਂ ਤਾਂ ਨਹੀਂ ਫਿਰਦੀ, ਇਹ ਤਾਂ ਹੋਰ ਆ ਬਾਬੇ। ਉਹ ਖੜ ਜਾ, ਸ਼ਾਹ ਅੱਖੀ ਟੀਰੀ ਜੀ ਆ, ਬਾਹਲੀ ਸੋਹਣੀ ਉਹ। ਤੁਹਾਨੂੰ ਹਿਸਟਰੀ ਵੀ ਦੱਸਦੇ ਆ, ਪਹਿਲਾਂ ਮੈਂ ਚੱਕ ਲਾਂ ਕਬੂਤਰ। ਲਓ ਬਾਬੇ, ਚੱਕ ਲਈ ਕਬੂਤਰੀ ਜੀ। ਇਹ ਪੱਠੀ ਹੈ ਜਿਹੜੀ ਦੇਣੀ ਹੈ। ਅੱਖ ਚੈੱਕ ਕਰੋ ਬਈ, ਹੋਰ ਗੱਲਾਂ ਦੀਆਂ ਗੱਲਾਂ। ਖੜ ਜਾ, ਫੋਕਸ ਨਹੀਂ ਹੋ ਰਿਹਾ ਖੰਡ ਤੇ। ਆਏ ਹਾਏ, ਆਏ ਹਾਏ, ਕਿਆ ਬਾਤਾਂ ਨੇ। ਚਲੋ ਉਧਰ ਆ ਕੇ ਦਿਖਾਉਣੇ ਆ ਪੂਰੀ ਡਿਟੇਲ ਚ। ਇਹ ਵੱਡੀਆਂ ਕਬੂਤਰੀਆਂ ਚ ਲਿਆਂਦੇ ਬਈ ਚੱਕ ਕੇ ਤੁਹਾਡੇ ਸਾਹਮਣੇ। ਵੈਸੇ ਤਾਂ ਇਹ ਆਪਦੇ ਵਾਸਤੇ ਰੋਕੀਆਂ ਸੀਗੀਆਂ ਪੱਠੀਆਂ ਕਢਾ ਕੇ ਹਨਾ। ਇਹ ਵੱਡੇ ਟੂਸਿਆਂ ਵਾਲੇ ਦੀ ਹੈ ਬਈ ਇਹ, ਤੇ ਤਾਂ ਕਰਕੇ ਚਲੋ ਫਿਰ ਹੁਣ ਉਹ ਕਹਿੰਦਾ ਮੈਨੂੰ ਬਾਹਲੀ ਅੜਬ ਕਬੂਤਰੀ ਚਾਹੀਦੀ ਹੈ। ਮੈਂ ਫਿਰ ਇਦੂੰ ਅੜਬ ਤਾਂ ਹੈ ਨਹੀਂ ਆਪਣੇ ਕੋਲੇ। ਲਓ ਮੇਰੇ ਵੀਰੋ, ਕਹਿੰਦੇ ਯਾਰ ਮਿੱਤਰ ਆਪਣੇ ਪਹੁੰਚੇ ਹੋਏ ਆ। ਇੱਧਰ ਬਾਈ ਦੀਛਾ ਬਾਜਕ ਤੋਂ ਤੇ ਆਹ ਬਾਈ ਵੀ ਆਪਣਾ ਬਾਜਕ ਤੋਂ ਹੈ। ਆਹ ਤੁਹਾਨੂੰ ਤੜਕੇ ਮਿਲਾਤਾ ਸੀਗਾ, ਉਹ ਤਾਂ ਨਾਂ ਭੁੱਲ ਗਿਆ ਨਾ ਮੈਂ ਮੁੰਡੇ ਦਾ ਆਪਣੇ ਦਾ, ਲਵਲੀ ਹੁਸਨਰ ਵਾਲਾ, ਠੀਕ ਹੈ ਕਿ ਨਹੀਂ? ਤੇ ਕਬੂਤਰ ਕਰ ਲਿਆ ਡਿਸਾਈਡ ਕਿਹੜੇ ਕਿਹੜੇ ਦੇਣੇ ਆ ਹਨਾ, ਤਿੰਨ ਮੰਨ ਕੇ ਚੱਲੋ। ਇਹਨੂੰ ਫੜੀ ਬਾਈ ਕਬੂਤਰੀ ਨੂੰ, ਮੰਨ ਕੇ ਚੱਲ ਯਾਰ ਮੈਂ ਵਿਖਾਵਾਂ ਹਨਾ, ਤੂੰ ਕੈਮਰਾਮੈਨ ਬਣਾ ਲੈ, ਮੇਰੀ ਮਸ਼ਹੂਰੀ ਹੋਣੀ ਜ਼ਰੂਰੀ ਹੈ। ਆ ਜਾ ਬਾਹਰ ਚੱਲਦੇ ਆਪਾਂ ਮਾੜਾ ਜਿਹਾ। ਇਹ ਬੰਦ ਆ ਗਈ, ਅਗਲੇ ਪਾਸੇ ਹੋ ਤੁਹਾਡੇ, ਅੱਗੋਂ ਵੀਡੀਓ ਬਣਨੀ ਹੈ ਵਧੀਆ। ਇਧਰਲੇ ਪਾਸੇ ਆ ਜਾਓ ਜੀ। ਇਹ ਸ਼ਾਹ ਅੱਖਾਂ ਕਬੂਤਰ ਹੈਗਾ। ਇਹ ਆਪਣਾ ਮੰਨ ਕੇ ਚਲੋ ਜਿਹੜਾ ਟੈਂਕੀ ਤੇ ਮਰਿਆ ਸੀ ਕਬੂਤਰ ਚਿੱਟੀਆਂ ਵਾਲਾ, ਉਹਦਾ ਭਰਾ ਹੈ ਸਕਾ, ਉਸੇ ਜੋੜੀ ਤੇ ਹੀ ਹੈਗਾ। ਇਹਦੀਆਂ ਹਰੀਆਂ ਕਾਂਤਰਾਂ ਹੀ ਹੁੰਦੀਆਂ ਸੀਗੀਆਂ। ਇਹਦੀਆਂ ਇੰਸਟਾਗ੍ਰਾਮ ਤੇ ਵੀ ਕਾਫੀ ਵੀਡੀਓ ਚੱਲੀਆਂ ਸਲੋ ਮੋਸ਼ਨ ਜੇ ਵੀ। ਤੇ ਇਹ ਵੈਸੇ ਤਾਂ ਉਡਾਉਣਾ ਸੀਗਾ ਐਤਕੀ ਆਪਾਂ, ਤੇ ਫਿਰ ਝਾੜ ਝੂੜ ਪਾ ਗਿਆ ਸੀ। ਆਹ ਦੇਖੋ ਜਿਵੇਂ ਕੰਨੀ ਵਾਲੇ ਤਿੰਨ ਖੰਭ ਹੀ ਰਹਿ ਗਏ ਇਹਦੇ। ਮੁੜ ਕੇ ਰੋਕਤਾ ਸੀਗਾ ਨਾ ਮੈਂ ਵੀ ਰਹਿਣ ਦੇ, ਕੋਈ ਥੱਲੋਂ ਵੀ ਕਬੂਤਰ ਵੇਟ ਵੂਟ ਤੋੜ ਗਿਆ, ਸੁੱਕ ਗਿਆ ਸੀਗਾ ਇਹ। ਤੇ ਇੱਕ ਤਾਂ ਇਹ ਦੇ ਦਿੰਨੇ ਆਪਾਂ ਇੱਧਰ ਬਾਈ ਦੀਸ਼ੇ ਨੂੰ, ਬਾਜਕ ਵਾਲੇ ਨੂੰ, ਚਿੱਟੀਆਂ ਵਾਲੇ ਦਾ ਭਰਾ ਸ਼ਾਹ ਅੱਖਾਂ, ਠੀਕ ਹੈ ਕਿ ਨਹੀਂ? ਤੇ ਇੱਕ ਆਹ ਕਬੂਤਰੀ ਹੋ ਗਈ ਆਪਣੀ। ਆ ਜਾ ਬਾਈ, ਉੱਡੀ ਗਈ ਸੀ ਇਹ ਤਾਂ, ਠੀਕ ਹੈ ਕਿ ਨਹੀਂ? ਐਂ ਭੱਜ ਨਹੀਂ ਸਕਦੇ ਤਾਂ। ਇੱਕ ਇਹ ਹੋ ਗਈ ਕਬੂਤਰੀ ਆਪਣੇ ਖੇਤਾਂ ਵਾਲੇ ਦੀ, ਖੇਤਾਂ ਵਾਲੇ ਦੀ ਪੱਠੀ, ਦੋਵੇਂ ਗੁਲਾਬੀ ਕੱਛਾਂ ਵਾਲੀ, ਇੱਕ ਹੀ ਸੀਗੀ ਇਹ, ਓਨਲੀ ਵਨ ਪੀਸ।
ਖਾਣਾ ਦੇ ਕਿਤੇ।
ਇਹ ਕਹਿੰਦੇ ਮੱਠੀ ਚਾਹੀਦੀ ਹੈਗੀ, ਮੰਨ ਕੇ ਚੱਲ। ਫਿਰ ਮੈਂ ਕਿਹਾ ਮੱਠੀ ਤੇ ਇਹੀ ਹੈ ਸਾਰਿਆਂ ਤੋਂ। ਤੇ ਹੋ ਕਬੂਤਰ ਆਲ ਰਾਊਂਡਰ ਹੈ, ਲਾਮ ਵੀ ਕੱਢੂਗਾ ਮੰਨ ਕੇ ਚੱਲ, ਠੀਕ ਹੈ ਕਿ ਨਹੀਂ? ਤੇ ਲਾਮ ਵੀ ਲੂ ਨੂੰ ਵੀ ਵਧੀਆ ਕਾਮਯਾਬ ਕਬੂਤਰ ਹੈ। ਇਹ ਦੋਵੇਂ ਕਬੂਤਰ ਇਹਨਾਂ ਨੂੰ ਦਿੰਨੇ ਆਪਾਂ। ਲਓ ਜੀ, ਕੋਈ ਚੱਕਰ ਨਹੀਂ, ਕਢਾਓ ਬੱਚੇ, ਠੀਕ ਹੈ ਕਿ ਨਹੀਂ? ਆਪਦੇ ਵੱਲੋਂ ਚੰਗੇ ਕੀਤੇ ਕਰਕੇ ਦਿੱਤੇ, ਜਿਨ੍ਹਾਂ ਨਾਲ ਦੇ ਉੱਡੇ ਆ, ਉਡਾਏ ਆ ਹਨਾ। ਬਾਕੀ ਵੀ ਗਾਂਹ ਕਿਸਮਤ ਹੁੰਦੀ ਹੈ, ਉੱਡੇ ਨਾ ਉੱਡੇ ਹਨਾ। ਤੇ ਜਿਹੜਾ ਲਵਲੀ ਨੂੰ ਹੁਸਰਾ ਲੈਣੇ, ਇਹਨੂੰ ਕਬੂਤਰੀ ਦੇਣੀ ਆ, ਕੋਈ ਮੈਂ ਲਿਆਉਣਾ ਚੱਕ ਕੇ, ਇੱਕ ਮਿੰਟ ਖੜ੍ਹ ਜਾ। ਇਹ ਕਬੂਤਰੀ ਦਿਖਾਉਣ ਵਾਲੀ ਸਪੈਸ਼ਲ।
ਛੱਡ ਦੇ ਹੁਣ ਇਹਨੂੰ, ਨਹੀਂ ਛੱਡਦਾ।
ਇਹ ਕਬੂਤਰੀ ਆ
ਮੈਂ ਨਹੀਂ ਛੱਡਦਾ, ਗੋਲਾ ਉਹਦਾ ਵੀ ਅਸਲ ਪਰ।
ਇਹ ਆ ਕਬੂਤਰੀ ਹੈ।
ਮਾੜੇ ਦੇ
ਇਹ ਮੰਨ ਕੇ ਚੱਲੋ ਇਹ ਆਪਦੇ ਵਾਸਤੇ ਰੋਕੀ ਸੀ।
ਨਿਕਲ ਜਾਂਦਾ।
ਇਹਦੀ ਅੱਖ ਦਿਖਾ ਦੇ ਮੁੰਡਾ ਇੱਧਰ ਆ ਕੇ ਕੋਲੋਂ।
ਦੀ ਅੱਖ ਦੀ ਦੀਵਾਨੀ ਹੈ ਇਧਰੋਂ, ਠੀਕ ਹੈ ਕਿ ਨਹੀਂ? ਇਧਰੋਂ ਅੱਖ ਸ਼ਾਹ ਹੈ, ਇਧਰੋਂ ਟੀਰ ਜਾ ਪੈਂਦਾ। ਤੇ ਇਹ ਕਬੂਤਰੀ ਹੈਗੀ ਆ ਜਿਹੜਾ ਉਹ ਚਿੱਟੀਆਂ ਵਾਲਾ, ਮੰਨ ਕੇ ਲਓ ਮੇਨ ਉਹੀ ਬਲੱਡ ਲਾਈਨ ਜਾਣਾ, ਬਾਹਲੇ ਕਬੂਤਰ ਵਾੜੇ ਨਹੀਂ ਕਿ ਉਹ ਇੱਕੋ ਹੀ ਕਬੂਤਰ ਹੁੰਦੇ ਹੈਗੇ। ਉਹ ਚਿੱਟੀਆਂ ਵਾਲਾ ਜਿਹੜਾ ਟੈਂਕੀ ਤੇ ਮਰਿਆ ਸੀਗਾ ਤੇ ਉਹਦੇ ਪਿਓ ਦੀ ਭੈਣ ਹੈ ਸਕੀ ਜਮਾਂ, ਵੱਡੇ ਟੂਸਿਆਂ ਵਾਲੇ ਦੀ ਪੱਠੀ। ਇਹ ਕਹਿੰਦਾ ਮੈਨੂੰ ਅੜਬ ਚਾਹੀਦੀ ਹੈ, ਠੀਕ ਹੈ ਕਿ ਨਹੀਂ? ਕਹਿੰਦਾ ਫੁੱਲ ਅੜਬ। ਮੈਂ ਫਿਰ ਏਦੂੰ ਅੜਬ ਹੈ ਨਹੀਂ। ਤੇ ਇਹ ਕਬੂਤਰੀ ਆਪਾਂ ਇਹਨੂੰ ਦੇ ਤੀ ਹੁਸਨ ਨੂੰ। ਓਕੇ ਰਿਪੋਰਟਾਂ ਭਾਈ, ਬਸ ਆਪਣੇ ਪੈਸੇ ਪੂਰੇ ਅੱਜ ਦੇ ਦੇ ਨਾਲ ਕਰ ਦਿਓ। ਕਰ ਲਓ, ਕਰ ਲਓ ਮੁੰਡੋ ਪੈਕਿੰਗ। ਤੂੰ ਕਰ ਵੀ ਲਈ ਬ੍ਰੋ? ਇੰਨਾ ਹੀ ਕੰਮ ਸੀ? ਮੈਨੂੰ ਲੱਗਦਾ ਤੂੰ ਅੱਡਾ ਨਹੀਂ ਟਪਾਉਂਦਾ ਪਿੰਡ ਵਾਲਾ। ਜਿਹੜੇ ਹਿਸਾਬ ਤੇ ਰਿਸਕ ਵੀ, ਜਿਹੜੇ ਹਿਸਾਬ ਤੇ ਰਿਸਕ ਵੀ ਗੰਢ ਪਾ ਦੀ, ਇਹ ਅੱਡਾ ਨਹੀਂ ਟੱਪਦੀ ਨਹੀਂ ਦੀ ਮੈਨੂੰ। ਟੱਪ ਜੂਗੀ?
ਇਹ ਪਿੰਡ ਜਾ ਵੜਨਾ।
ਠੀਕ ਹੈ, ਠੀਕ ਹੈ। ਲਓ ਜੀ, ਇਹ ਜਿਹੜੇ ਛੋਟੇ ਸਾਈਜ਼ ਦੀ ਕਬੂਤਰੀ ਹੈ ਮਿੰਨੀ, ਉਹਨੂੰ ਛੋਟਾ ਬਾਕਸ ਦੇਤਾ। ਇੱਧਰ ਥੋੜਾ ਜਿਹਾ ਕਬੂਤਰ ਜ਼ਿਆਦਾ ਲੰਬਾ ਸੀ ਨਾ, ਇਹਨਾਂ ਨੂੰ ਦੂਜਾ ਦੇਤਾ ਆਪਣਾ ਸੌਂਫੀਆ ਵਾਲਾ। ਆਹ ਦੇਖੋ ਜੁਗਨੀ ਸੌਂਫੀਆ, ਓਕੇ ਹੋ ਗਈ ਰਿਪੋਰਟ। ਹੈਂ, ਫੋਨ ਤਾਂ ਮੇਰੇ ਜੀਵਨ ਉਸਤਾਦ ਦਾ ਹੀ ਦੇਖਿਆ। ਉਹ ਤਾਂ ਗਏ ਬਈ ਬਾਜਕ ਵਾਲੇ ਤਾਂ ਲੈ ਕੇ ਬੁਲਟ ਆਪਦਾ, ਠੀਕ ਹੈ ਕਿ ਨਹੀਂ, ਜੋੜੀ। ਇੱਧਰ ਆਪਣਾ ਮਿੱਤਰ, ਇਹ ਵੀ ਬਸ ਮੇਰੇ ਵਾਂਗੂ ਫੋਨਾਂ ਤੇ ਹੀ ਮਾਰਿਆ ਪਿਆ ਵਿਚਾਰਾ, ਬਸ ਸਾਰਾ ਦਿਨ ਐਂ ਹੈਲੋ, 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 ਹੈਲੋ। ਬਹੁਤ ਕੀ ਬੁਰਾ ਹਾਲ ਹੈ।
ਪਿੰਡ ਜਾ ਕੇ ਲਾਉਣਾ, ਪਿੰਡ ਜਾ ਕੇ ਲਾਉਣਾ।
ਜੀ, ਆਲ ਦਾ ਬੈਸਟ, ਲੈ ਜਾਓ ਜੀ ਇਹਨੂੰ। ਠੀਕ ਹੈ, ਚਲੋ ਬਾਬਿਓ। ਲਓ ਜੀ, ਅੱਜ ਵਧੀਆ ਦਿਨ ਟੱਪ ਗਿਆ, ਓਕੇ ਰਿਪੋਰਟਾਂ ਹਨਾ, ਦਿਨ ਸਫਲ ਸੀਗਾ। ਉਹ ਆਂਦੀ 3 ਕਬੂਤਰ ਦੇ ਹੀ ਦਿੱਤੇ, ਪਰ ਕੋਈ ਚੱਕਰ ਨਹੀਂ, ਮੰਨ ਕੇ ਚੱਲ ਇਹ ਤਾਂ ਆਪਣਾ ਮਿੱਤਰ ਤੜਕੇ ਦੀ ਆਇਆ ਬੈਠਾ, ਦੂਜੇ ਬਾਅਦ ਚ ਆਏ ਆ। ਟਾਈਮ ਹੋ ਗਿਆ ਹੋਣਾ, 3 ਤੋਂ ਵੱਜ ਗਏ ਹੋਣਗੇ ਹਨਾ। ਤੇ ਐਂ ਦਿਨ ਟੱਪਦਾ ਹੋਵੇ ਤਾਂ ਬਈ ਕੀ ਰੀਸ ਇਹਦੇ ਵਰਗੀ, ਉਹਦਾ ਜੀ ਲੱਗਿਆ ਰਹਿੰਦਾ ਜਦੋਂ ਕੋਈ ਦੋ ਭਰਾ ਆ ਜਾਂਦੇ ਮਿਲਣ ਹਨਾ। ਇੱਕ ਹਿਸਾਬ ਤੇ ਇੱਕ ਇੱਧਰੋਂ ਗਿਆ, ਇੱਕ ਇੱਧਰੋਂ ਗਿਆ, ਇੱਧਰ ਰਹਿ ਗਏ 11, ਇੱਧਰ ਰਹਿ ਗਏ 6। ਬਸ ਹੁਣ ਗਿਣੇ ਰਹਿਣਾ ਵੀ ਕਿੰਨੇ ਘਟ ਗਏ, ਕਿੰਨੇ ਰਹਿ ਗਏ। ਇਹ ਕਬੂਤਰੀ ਵੱਡੇ ਖੁੱਡੇ ਚੋਂ ਗਈ ਆਪਣੇ ਤੋਂ ਹਨਾ। ਤੇ ਓਕੇ ਹੋ ਗਈ ਰਿਪੋਰਟ। ਮਾਊਂਟਨ ਡਿਊ ਆਪਣੇ ਵਾਸਤੇ ਬਚੀ ਪਈ ਹੈ, ਬਚੀ ਪਈ ਹੈ। ਇਹਨੂੰ ਲਾ ਕੇ ਫਰਿੱਜ 'ਚ ਕਰਕੇ ਚਿਲਡ। ਹਾਂਜੀ ਬਾਬਿਓ, ਤੇ ਚੱਲਦੇ ਆਂ ਬਾਈ ਘਰ ਨੂੰ, ਚੱਲ ਕੇ ਕੋਈ ਚਾਹ ਚੂਹ ਪੀਂਦੇ ਆ। ਉਹ ਠੰਡਾ ਵੀ ਆਪਣਾ ਤੱਤਾ ਹੋ ਗਿਆ ਸੀ, ਫਰਿੱਜ 'ਚ ਰੱਖਿਆ ਸੀ ਮਾਊਂਟਨ ਡਿਊ ਨੂੰ। ਤੇ ਨਾਲੇ ਘਰੇ ਚੱਲ ਕੇ ਨੀਰਾ ਨੂਰਾ ਕੁਤਰਦੇ ਆ। ਬਾਕੀ ਮੈਨੂੰ ਲੱਗਦਾ ਘਰੇ ਜਨਰੇਟਰ ਛੱਡ ਹੀ ਲਿਆ ਫੀਡਰ ਸੱਚ ਨਾ, ਆਪ ਹੀ ਕੁਤਰਤਾ ਨਾ। ਮੈਂ ਚਾਰ ਪੰਜ ਵਾਰੀ ਫੋਨ ਲਾਏ, ਮੈਂ ਗੇਮ ਖੇਡਣ ਲੱਗ ਗਿਆ। ਉਦੋਂ ਬਾਅਦ ਇੱਕ ਹੀ ਮੈਚ ਲਾਇਆ ਸੀ, ਸਹੀ ਦੱਸਦਾ ਗਰਮੀ ਜ਼ਿਆਦਾ, ਫੋਨ ਹੀਟ ਹੋ ਜਾਂਦਾ, ਕੋਈ ਸਵਾਦ ਜਿਹਾ ਆਇਆ ਨਹੀਂ। ਮੈਂ ਚੱਲ ਛੱਡੋ ਹਨਾ, ਕੰਮ ਧੰਦੇ ਨਿਬੇੜਦੇ ਆ, ਗੇਮ ਗੂਮ ਰਾਤ ਨੂੰ ਲਾ ਲਾਂਗੇ। ਤੇ ਇੱਧਰ ਆਹ ਜਿਹੜੀ ਚਿੜੀ ਇੱਥੇ ਆਲ੍ਹਣਾ ਪਾਈ ਜਾਂਦੀ ਸੀਗੀ, ਤੇ ਇਹਨੇ ਵੀ ਆਲ੍ਹਣਾ ਕਰਕੇ ਕੰਪਲੀਟ ਬਈ, ਤੇ ਵਿੱਚ ਆਂਡੇ ਧਰ ਲਿਆ ਆਪਦੇ, ਪਤਾ ਨਹੀਂ ਕਿੰਨੇ, ਦੋ ਖਣੀ ਤਿੰਨ ਆਂਡੇ ਇਹਦੇ ਵਿੱਚ। ਹਾਂ ਹਾਂ, ਲਓ ਭਾਈ, ਇੱਧਰ ਸਾਡੀ ਨਿੱਕੀ ਜਿਹੀ ਖੰਡ ਵੀ ਫਿਰਦੀ ਆ ਸਾਈਕਲ ਲਈ। ਭਾਈ, ਕਿੱਧਰ ਜਾਨੀ ਐ? ਘਰੇ ਜਾਨੀ ਐ? ਘਰੇ ਕੀ ਕਰਨਾ ਜਾ ਕੇ? ਪੋਟੀ ਹੈਂ? ਆਇਆ ਫਿਰ, ਕਬੂਤਰ ਨਹੀਂ ਵੇਖਣੇ? ਨਹੀਂ ਵੇਖਣੇ? ਚੱਲ ਨਾ ਵੇਖ, ਕੋਈ ਨਾ। ਚੱਲ ਜਾ ਵੜਾ ਘਰੇ ਫਿਰ, ਜਾ, ਹਨੇਰੀ ਆਈ ਜਾਂਦੀ ਐ। ਹਾਂਜੀ ਬਾਬਿਓ, ਇੱਧਰ ਵੀ ਮੌਸਮ ਹੋ ਚੁੱਕਾ ਹੈ ਖਰਾਬ, ਜਿਵੇਂ ਕਿ ਪਹਿਲਾਂ ਭਾਈ ਬਿਲਕੁਲ ਗਰਮੀ ਐਂਡ ਫੁੱਲ ਗਰਮੀ ਸੀਗੀ, ਠੀਕ ਹੈ ਕਿ ਨਹੀਂ? ਤੇ ਹੁਣ ਮੌਸਮ ਠਰ ਗਿਆ, ਹਨੇਰੀ ਚੱਲ ਪਈ, ਹਵਾ ਚੱਲ ਪਈ ਤੇ ਸ਼ਾਇਦ ਬੱਦਲ ਦੀ ਵੀ ਸੰਭਾਵਨਾ ਹੈਗੀ ਆ, ਬਾਰਿਸ਼ ਹੋ ਸਕਦੀ ਹੈ ਮੇਰੇ ਵੀਰੋ। ਤੇ ਓਨੇ ਆਪਾਂ ਕੀ ਕਰੀਏ ਯਾਰ, ਓਨੇ ਆਪਾਂ, ਮੈਂ ਤਾਂ ਕਹਿੰਦਾ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ ਛੇਤੀ ਛੇਤੀ ਨਾ, ਟਾਈਮ ਰਹਿੰਦੇ। ਲਓ ਜੀ, ਤੇ ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਬਈ ਦਾਣੇ ਵੀ ਪਾ ਤੇ and ਵਾਟਰ ਵੀ ਰੱਖ ਤੀ। ਇੱਕ ਮਿੰਟ ਬੇਬੀ, ਕੋਈ ਬਾਹਰ ਨਾ ਨਿਕਲ ਜਾਓ, ਹਨਾ, ਐਵੇਂ ਹੱਥ ਨਾਲ ਮੇਰਾ ਯੱਬ ਖੜਾ ਹੋ ਜੇ ਕਿਤੇ ਕੋਈ। ਲਓ ਭਾਈ, ਵਾਟਰ ਵੀ ਹੋ ਗਿਆ ਇਹਨਾਂ ਦਾ and ਦਾਣੇ ਵੀ ਪਾ ਤੇ, ਓਕੇ ਰਿਪੋਰਟ ਹੈ ਇੱਧਰ ਤਾਂ, ਠੀਕ ਹੈ। ਤੇ ਇੱਧਰ ਆਪਣੀਆਂ ਕਬੂਤਰਾਂ ਵਾਲੇ ਪਾਸੇ ਵੀ ਬਈ ਦਾਣੇ ਵੀ ਪਾ ਤੇ and water ਵੀ ਪਾ ਤਾ, ਓਕੇ ਰਿਪੋਰਟ ਆ। ਖਾ ਲਏ ਦਾਣੇ ਤਾਂ ਖੰਡਾਂ ਨੇ, ਹਨਾ, ਤੇ ਪਾਣੀ ਪੂਣੀ ਪੀ ਲਿਆ। ਲਗਭਗ ਸਾਰੀਆਂ ਆਪੋ ਆਪਦੇ ਆਲ੍ਹਣਿਆਂ ਚ ਆਂਡਿਆਂ ਤੇ ਸੈੱਟ ਵੈਟ ਹੋ ਗਈਆਂ, ਫੋਕੇ ਆ ਸਾਰੇ ਆਂਡੇ, ਤੁਹਾਨੂੰ ਵੀ ਪਤਾ ਹੈ ਬਾਬਿਓ। ਤੇ ਖੁੱਡੇ 'ਚ ਸਿੱਲ ਬਣੀ ਪਈ ਆ, ਹਨਾ। ਚੱਕਰ ਕੀ ਆ, ਮੈਂ ਮਿੱਟੀ ਤਾਂ ਹੀ ਨਹੀਂ ਪਾਈ, ਹਨਾ, ਤਾਂ ਹੀ ਮੈਂ ਖੁੱਡਿਆਂ ਦੀ ਸਾਫ਼ ਸਫਾਈ ਨਹੀਂ ਕੀਤੀ ਇਹਨਾਂ ਦੀ, ਕਿਉਂਕਿ ਮੈਨੂੰ ਪਤਾ ਸਿਰਫ ਵੱਧ ਤੋਂ ਵੱਧ 5-7 ਦਿਨ ਆ ਲਾਸਟ, 7 ਦਿਨਾਂ ਦੇ, ਵੱਧ ਤੋਂ ਵੱਧ 10 ਦਿਨ ਆ ਯਾਰ, ਵੱਧ ਤੋਂ ਵੱਧ 10 ਦਿਨਾਂ ਦੇ ਵਿੱਚ ਵਿੱਚ ਇਹ ਸਾਰੇ ਕਬੂਤਰ ਸ਼ਿਫਟ ਕਰ ਦਿਆਂਗੇ ਆਪਾਂ ਉੱਧਰ, ਠੀਕ ਹੈ, ਜੋੜੀਆਂ ਲਾ ਦਿਆਂਗੇ ਸਾਰਿਆਂ ਦੀਆਂ, ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋ, ਤੇ ਆਪਣੇ ਇੱਧਰਲੇ ਕਬੂਤਰਾਂ ਨੂੰ ਵੀ ਪਾ ਦਈਏ ਭਾਈ ਦਾਣੇ। ਵੈਸੇ ਲੇਟ ਹੋ ਗਿਆ ਅੱਜ ਭਾਈ, ਲੇਟ ਹੋਣ ਦਾ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ ਕੀ ਹੈ। ਮੰਨ ਕੇ ਚਲੋ ਤੁਹਾਨੂੰ ਦੱਸਿਆ ਨਾ ਵੀ 2 ਦਿਨਾਂ 'ਚ ਆਪਾਂ ਵੀਡੀਓ ਇੱਕ ਪੂਰੀ ਕਰਦੇ ਹੁੰਦੇ ਆ, ਐਡੇ ਮਾੜੇ ਦਿਨ ਚੱਲੀ ਜਾਂਦੇ ਹੈਗੇ, ਉਹਦਾ ਕਰਕੇ ਵੀ ਜਿਹੜੀ ਕੱਲ੍ਹ ਵੀਡੀਓ ਪਾਈ ਆ ਉਹ ਥੋੜ੍ਹੀ ਲੰਬੀ ਹੋ ਗਈ ਹੈ ਨਾ, ਮੰਨ ਕੇ ਚੱਲੋ ਵੀ 23-24 ਮਿੰਟਾਂ ਦੀ ਬਣ ਗਈ ਵੀਡੀਓ ਉਹ, ਤੇ ਉਹਨੂੰ ਐਕਸਪੋਰਟ ਕਰਨ 'ਚ ਟਾਈਮ ਲੱਗ ਗਿਆ ਬਈ ਆਪਾਂ ਨੂੰ। ਇੱਕ ਮਿੰਟ ਪਹਿਲਾਂ ਦਾਣੇ ਰੱਖ ਦਿਆਂ। ਆਇਓ, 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 ਆਇਓ ਪੁੱਤ। ਉਹਦਾ ਕਰਕੇ ਪਹਿਲਾਂ ਸਪੇਸ ਵਿਹਲੀ ਕੀਤੀ ਹੈ ਨਾ, ਵੈਸੇ ਤਾਂ 256 GB ਆ। ਹੁਣ ਕੁਛ ਭਰਾ ਵਿੱਚ ਸੁਜੈਸ਼ਨ ਦੇਣਗੇ ਵੀ iCloud ਦੀ ਸਬਸਕ੍ਰਿਪਸ਼ਨ ਲੈ ਲਾ, ਹਨਾ, ਇੰਨੇ ਪੈਸੇ ਹੈ ਨਹੀਂ ਬਈ ਆਪਣੇ ਕੋਲੇ, ਨੰਗ ਮਲੰਗ ਹੀ ਆ, ਤੁਹਾਨੂੰ ਪਤਾ, ਜਿੰਨੇ ਕੁ ਆਉਂਦੇ ਆ ਬਸ ਓਨੇ ਕੁ ਲਾ ਦਿੰਦੇ ਆਪਾਂ ਨਾਲ ਦੀ ਨਾਲ ਹੀ। ਇੱਕ ਮਿੰਟ, ਆਇਓ, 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 ਆਇਓ ਪੁੱਤ। ਲਓ ਜੀ, ਇੱਧਰ ਕਬੂਤਰਾਂ ਨੂੰ ਵੀ ਰੱਖ ਤੇ ਦਾਣੇ ਤੇ ਕਬੂਤਰਾਂ ਨੂੰ ਵੀ ਰੱਖ ਤੇ, ਓਕੇ ਹੋ ਗਈ ਰਿਪੋਰਟ। ਤਾਂ ਕਰਕੇ ਬਾਬੇ ਲੇਟ ਹੋ ਗਈ, ਹਨਾ, ਮੰਨ ਕੇ ਚੱਲੋ ਦੋ ਤਿੰਨ ਵਾਰ ਐਕਸਪੋਰਟ ਕੀਤੀ, ਵੀਡੀਓ ਕੈਂਸਲ ਹੋ ਜਾਂਦੀ ਸੀਗੀ, ਸਪੇਸ ਸੀਗੀ ਘੱਟ। ਫਿਰ ਪਹਿਲਾਂ ਫੋਨ 'ਚ ਸਪੇਸ ਵਿਹਲੀ ਕੀਤੀ, ਪੁਰਾਣੀਆਂ ਵੀਡੀਓ ਵਗੈਰਾ ਡਿਲੀਟ ਮਾਰੀਆਂ ਸਾਰੀਆਂ, ਤਾਂ ਕਰਕੇ ਮੇਰੇ ਵੀਰੋ ਲੇਟ ਹੋ ਗਏ। ਚਲੋ ਬੈਠਕ ਵਾਲੇ ਕਬੂਤਰਾਂ ਕਨੀ ਚੱਲੀਏ ਹੁਣ ਆਪਾਂ। ਇੱਧਰ ਆਪਣੇ ਬੈਠਕ ਵਾਲਿਆਂ ਨੂੰ ਵੀ ਪਾ ਦਈਏ ਦਾਣੇ। ਆਇਓ, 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 ਆਇਓ ਪੁੱਤ। ਇੱਕ ਵਾਰੀ 'ਚ ਇੱਕ ਕੌਲੀ ਪਾ ਦਿੰਦੇ ਆ ਭਰ ਕੇ, ਤੇ ਇਹਨਾਂ ਨਾਲ ਇਹਨਾਂ ਦੇ 2 ਦਿਨ ਟੱਪ ਜਾਣਗੇ ਮੇਰੇ ਵੀਰੋ। ਤੇ ਇੱਧਰ ਪਾਣੀ ਨਾਲ ਇਹਨਾਂ ਦੇ ਟੱਪ ਜਾਂਦੇ ਆ 3-4 ਦਿਨ ਬਈ, ਕਿਉਂ ਕਬੂਤਰ ਚਾਰ ਰਹਿ ਗਏ। ਹਾਂ, ਘੁੱਗੀ ਵੀ ਮਾਰਦੀ ਛਾਲਾਂ ਪੁੱਠੀਆਂ ਆਪਣੀ। ਵੈਸੇ ਬਚ ਗਈ ਹਨਾ, ਕਮਾਲ ਹੋ ਗਈ ਯਾਰ ਇਹ, ਮੰਨ ਕੇ ਚੱਲ ਵੀ ਇੱਥੇ ਇਸ ਐਨਵਾਇਰਮੈਂਟ 'ਚ ਸੈੱਟ ਹੋ ਗਈ ਇਹ ਵੀ, ਦਾਣੇ ਦੂਣੇ ਖਾ ਲੈਂਦੀ ਐ, ਨਾਲ ਐਡਜਸਟਮੈਂਟ ਹੋ ਗਈ ਕਬੂਤਰਾਂ ਨਾਲ ਇਹਦੀ। ਤੇ ਮੇਬੀ ਪਾਣੀ ਵੀ ਪੀਂਦੀ ਹੋਣੀ ਐ, ਜਦੋਂ ਇੰਨੇ ਦਿਨ ਹੋ ਗਏ ਬਚੀ ਫਿਰਦੀ ਨੂੰ ਬਿਨਾਂ। ਉਹ ਆ ਜਮਾਂ ਖਾਲੀ ਹੋਇਆ ਪਿਆ ਬ੍ਰੋ, ਬਿਨਾਂ ਦਾਣੇ ਪਾਣੀ ਤੋਂ ਤਾਂ ਬਚਦੇ ਨਹੀਂ ਫਿਰ ਕੋਈ ਜਾਨਵਰ, ਕਿ ਨਹੀਂ? ਇੱਕ ਮਿੰਟ, ਇਹਨੂੰ ਫਿਲ ਕਰ ਦਿਆਂ ਮੈਂ। ਓਕੇ ਹੋ ਗਈ ਰਿਪੋਰਟ। ਤੇ ਇਹਨੂੰ ਦਈਏ ਢੱਕ ਨਾਲ ਦੀ ਨਾਲ, ਬਕਟ ਆਪਣੀ ਲੈ ਚੱਲੀਏ ਬਾਹਰ ਤੇ ਲਾ ਦਈਏ ਲੌਕ। ਹਾਂਜੀ ਮੇਰੇ ਵੀਰੋ, ਆ ਗਏ ਭਾਈ ਇੱਧਰਲੇ ਘਰੇ, ਰੋਟੀ ਰੂਟੀ ਖਾ ਆਂਦੀ ਤੇ ਹਜੇ ਨਹਾ ਕੇ ਆਉਣਾ ਬਾਬੇ ਹਨਾ। ਮਤਲਬ ਆਉਣ ਦਾ ਮਤਲਬ ਕੀ ਹੈ, ਇਧਰ ਫੋਨ ਚਾਰਜ ਲਾਉਣ ਆਇਆ ਮੈਂ, ਫਿਰ ਨਹਾ ਕੇ ਆ ਕੇ ਫੋਨ ਪੱਟ ਕੇ ਲਿਜਾਊਂਗਾ। ਆਹ ਬਿਸਤਰਾ ਵੈਸੇ ਹੀ ਲਾਇਆ ਹਨਾ ਇੱਥੇ, ਮੰਨ ਕੇ ਚੱਲ ਗੇਮ ਗੂਮ ਖੇਡਣੀ ਹੁੰਦੀ ਆ ਪੈ ਕੇ ਮੈਂ। ਵੈਸੇ ਆਪਣਾ ਪੈਣ ਦਾ ਪ੍ਰਬੰਧ ਤੁਹਾਨੂੰ ਪਤਾ ਘਰੇ ਹੀ ਹੁੰਦਾ ਡੇਲੀ ਦਾ, ਤਾਂ ਕਰਕੇ। ਚਲੋ ਕਰਾਂ ਮੈਂ ਨਹਾ ਆਇਆ ਵਾਂ ਛੇਤੀ ਛੇਤੀ, ਪਹਿਲਾਂ ਹੀ ਲੇਟ ਬਹੁਤ ਹੋ ਗਏ। ਟਾਈਮ ਹੋ ਗਿਆ ਹੋਣਾ ਲਗਭਗ, ਮੇਰੀ ਸਿਕਿਉਰਿਟੀ ਉਡੀਕੀ ਜਾਂਦੀ ਹੋਣੀ ਆ ਮੈਨੂੰ, ਬੰਦ ਹੋਈ ਪਈ ਯਾਰ, 9:30 ਤੋਂ 10 ਵਜੇ ਪਏ ਆ। ਨਹਾਈ ਧੋਈ ਕਰਿਆ ਏ ਭਾਈ, ਆ ਗਏ ਇੱਧਰਲੇ ਘਰੇ। ਤੇ ਆਉਣ ਸਾਰ ਪਹਿਲਾਂ ਆਪਾਂ ਪਾਇਆ ਕਬੂਤਰਾਂ ਨੂੰ ਪਾਣੀ, ਕਿਉਂਕਿ ਕਣਕ ਤਾਂ ਪਹਿਲਾਂ ਹੀ ਪਾ ਗਏ ਸੀ ਆਪਾਂ, ਮਤਲਬ ਕਿ ਦਾਣੇ, ਤੇ ਵਾਟਰ ਰਹਿ ਗਿਆ ਸੀਗਾ। ਮੇਰੇ ਯਾਦ ਆ ਗਿਆ ਵੀ ਮੈਂ ਕਿਹਾ ਭਾਈ ਇਹਨੂੰ ਵਾਟਰ ਵੀ ਪਾਉਣ ਵਾਲਾ, ਤੇ ਦੋਵੇਂ ਪਾਸੇ ਵਾਟਰ ਵੀ ਪਾਤਾ। ਓਕੇ ਦੀ ਰਿਪੋਰਟ। ਲਓ ਜੀ, ਢੱਕ ਦਈਏ ਤੇ ਭੇੜ ਦਈਏ ਦੋਵੇਂ ਖੁੱਡੇ। ਤੇ ਹੁਣ ਲਾਉਣੇ ਆ ਗੇਮ ਗੂਮ, ਤੇ ਬਸ ਫਿਰ ਕਰ ਦਾਂਗੇ ਵਲੌਗ ਦੀ ਐਂਡਿੰਗ। ਉਹਦਾ ਟਾਈਮ ਦੇਖ ਲਓ ਐਂਡਿੰਗ ਦਾ ਕੀ ਹੋਇਆ ਪਿਆ। ਬ੍ਰੋ, ਜਗਿਓ ਮਾੜਾ ਜਿਹਾ। ਓਨਲੀ 1 ਵੱਜ ਕੇ 36 ਮਿੰਟ ਹੋਏ ਆ ਰਾਤ ਦੇ, ਠੀਕ ਹੈ ਕਿ ਨਹੀਂ? ਚੱਲਦੇ ਆ ਘਰ ਨੂੰ, ਨਾਲੇ ਮੈਂ ਕਿਹਾ ਵਲੌਗ ਦੀ ਐਂਡਿੰਗ ਕਰ ਦਈਏ ਹੁਣ ਟਾਈਮ ਰਹਿੰਦੇ। ਮੁੜ ਕੇ ਐਵੇਂ ਕੱਲ੍ਹ ਨੂੰ ਕਰੂੰਗਾ, ਕੱਲ੍ਹ ਸਵਾਦ ਜਿਹਾ ਨਹੀਂ ਆਉਂਦਾ ਹਨਾ। ਇੱਕ ਦਿਨ ਦਾ ਵਲੌਗ ਇੱਕ ਦਿਨ 'ਚ ਹੀ ਆਵੇ, ਐਵੇਂ ਦੋ ਦਿਨਾਂ ਦਾ ਉਹ ਕੁੱਤਪੁਣਾ ਜਿਹਾ ਹੋ ਜਾਂਦਾ ਸਾਰਾ, ਠੀਕ ਹੈ ਕਿ ਨਹੀਂ? ਬਸ ਮੇਨ ਕੁਛ ਨਹੀਂ ਕੀਤਾ, ਮੇਨ ਤੁਹਾਨੂੰ ਪਤਾ ਹੀ ਹੈ ਵੀ ਅੱਜ ਦੋ ਕਬੂਤਰਾਂ ਤੇ ਇੱਕ ਕਬੂਤਰ ਦਿੱਤਾ। ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿਹੜੇ ਕਿਹੜਿਆਂ ਦੇ, ਇੱਕ ਵਾਰੀ ਹੋਰ ਦੱਸ ਦਿੰਦਾ। ਜਿਹੜਾ ਆਪਣਾ ਚਿੱਟੀਆਂ ਵਾਲਾ ਕਬੂਤਰ ਸੀਗਾ, ਪਹਿਲੇ ਸਾਲ ਜਿੱਤਿਆ, ਦੂਜੇ ਸਾਲ ਦੂਜੀ ਬਾਜੀ ਮਰ ਗਿਆ ਸੀ, ਕਾਂਤਰਾਂ ਘੰਡ ਬਿੱਠ ਵਾਲਾ। ਤੇ ਉਸੇ ਦੀ ਐਤਕੀ ਭੈਣ ਉੱਡਦੀ ਹੁੰਦੀ ਸੀ ਹਰੀ ਕਾਂਤ ਵਾਲੀ। ਪਹਿਲੀ ਬਾਜੀ ਹਰੀ ਬੰਗੀ ਚੌਥੇ ਨੰਬਰ ਤੇ, ਦੂਜੀ ਬਾਜੀ ਵੀ ਇੱਕ ਹਿਸਾਬ ਤੇ ਚੌਥੇ ਨੰਬਰ ਤੇ ਸੀ, ਚਲੋ ਹਿੱਸਾ ਦੇਤਾ ਉਹਨੂੰ ਹਰੀ ਕਾਂਤ ਵਾਲੀ ਸ਼ਾਹ ਅੱਖੀ ਨੂੰ। ਇੱਕ ਤਾਂ ਉਹਦਾ ਭਰਾ ਸੀ ਸਕਾ, ਉਹ ਦੋਵਾਂ ਦਾ ਹਨਾ, ਤੇ ਉਹ ਸੀਗਾ ਸ਼ਾਹ ਅੱਖਾ ਜਿਹੜਾ ਦੀਛੇ ਨੂੰ ਦਿੱਤਾ। ਤੇ ਇੱਕ ਜਿਹੜੀ ਹੁਸਨਰ ਵਾਲੇ ਮੁੰਡੇ ਨੂੰ ਦਿੱਤੀ, ਉਹ ਕਬੂਤਰੀ ਬਾਹਲੀ ਚੰਗੀ ਹੈ, ਮੰਨ ਕੇ ਚੱਲ ਵੀ ਚੰਗੇ ਤਾਂ ਉਹ ਵੀ ਹੈ। ਉਹ ਕਬੂਤਰੀ ਤੁਸੀਂ ਐਂ ਰੱਖ ਲਓ, ਜਿਵੇਂ ਚਿੱਟੀਆਂ ਵਾਲਾ ਜਿਹੜਾ ਟੈਂਕੀ ਤੇ ਮਰਿਆ, ਉਹਦੇ ਪਿਓ ਦੀ ਸਕੀ ਭੈਣ ਆ ਉਹ ਕਬੂਤਰੀ ਹਨਾ, ਉਹਨਾਂ ਤੋਂ ਉੱਤੇ ਆ ਜਾਂਦੀ ਮਾੜੀ ਜਿਹੀ। ਤੇ ਇੱਕ ਉਹ ਦੀਛੇ ਨੂੰ ਕਬੂਤਰੀ ਦਿੱਤੀ ਆਪਾਂ ਖੇਤਾਂ ਦੀ ਪੱਠੀ, ਖੇਤਾਂ ਵਾਲੇ ਦੇ ਪੱਠੇ ਦੀ ਪੱਠੀ ਦਿੱਤੀ ਹੈ ਗਾਹਾਂ, ਠੀਕ ਹੈ, ਗੁਲਾਬੀ ਕੱਛਾਂ ਵਾਲੀ ਇੱਕ ਹੀ ਸੀ ਆਪਣੇ। ਉਹ ਕਹਿੰਦਾ ਮੈਨੂੰ ਮੱਠੀ ਚਾਹੀਦੀ ਆ, ਮੈਂ ਕਿਹਾ ਫਿਰ ਮੱਠੀ ਆ ਨਾ ਇਹ, ਲੈ ਆ, ਕੋਈ ਦਿੱਕਤ ਨਹੀਂ। ਤੇ ਬਾਕੀ ਤੁਹਾਨੂੰ ਪਤਾ ਹੋਣਾ, ਮੈਨੂੰ ਪਤਾ ਹੈ। ਬਾਕੀ ਯਾਰ ਬਈ ਗਾਂਹ ਕਿਸਮਤ ਹੈ, ਉੱਡੇ ਨਾ ਉੱਡੇ, ਠੀਕ ਆ। ਆਪਦੇ ਵੱਲੋਂ ਆਪਾਂ ਚੰਗਾ ਕਰਕੇ ਦਿੰਨੇ ਆ, ਗਾਂਹ ਫਿਰ ਅਗਲੇ ਦੀ ਕਿਸਮਤ ਆ ਹਨਾ, ਉੱਡਣੇ ਨਾ ਉੱਡਣੇ, ਉਹ ਕੋਈ ਆਪਾਂ ਵਿੱਚ ਨਹੀਂ ਵੜ ਕੇ ਦੇਖੇ। ਮੇਰੇ ਕੋਲ ਵੀ ਬਹੁਤ ਜੋੜੀਆਂ ਫੇਲ ਹੋ ਜਾਂਦੀਆਂ ਕਈ ਵਾਰੀ, ਘਰੇ ਨਹੀਂ ਉੱਡਦੇ, ਬਾਹਰ ਬੂਰ ਉੱਡ ਜਾਂਦੇ ਹੁੰਦੇ ਜਾ ਕੇ, ਸੌ ਕੁਛ ਹੁੰਦਾ ਬਾਈ, ਤੁਹਾਨੂੰ ਪਤਾ ਜਿਹੜੇ ਕਬੂਤਰ ਰੱਖਦੇ ਸਾਰਿਆਂ ਨੂੰ ਪਤਾ ਹੀ ਕੀ ਸੀਨ ਹੁੰਦਾ ਹਨਾ। ਕੋਈ ਐਂ ਆਪਾਂ ਇਹਨਾਂ ਦਾ ਦਾਅਵਾ ਨਹੀਂ ਕਰ ਸਕਦੇ ਵੀ ਉੱਡਣਗੇ ਉੱਡਣਗੇ ਇਹ ਹਨਾ। ਤੇ ਬਾਹਰ ਜਾ ਕੇ ਉੱਡ ਜਾਂਦੇ ਆ, ਪਰ ਲਗਭਗ ਨਸਲੀ ਕਬੂਤਰ ਬਾਹਰ ਜਾ ਕੇ ਉੱਡੂਗਾ ਹੀ ਉੱਡੂਗਾ, ਘਰੇ ਭਾਵੇਂ ਕੁਛ ਮਰਜ਼ੀ ਕਰੀ ਜਾਵੇ ਉਹ, ਪਰ ਆਪਾਂ ਨੂੰ ਯਕੀਨ ਨਹੀਂ ਹੁੰਦਾ, ਆਪਣਾ ਮਨ ਨਹੀਂ ਖੜਦਾ ਜਿਹੜਾ ਘਰੇ ਨਹੀਂ ਉੱਡਦਾ ਹਨਾ। ਚਲੋ ਛੱਡੋ, ਥੱਕ ਗਿਆ ਨਿਕਲਾ ਬੋਲਦਾ ਬੋਲਦਾ ਯਾਰ ਬਾਬੇ ਮੈਂ। ਇੱਕ ਨੀਂਦ ਆਈ ਜਾਂਦੀ ਯਾਰ, ਬਸ ਨਿਬੇੜੇ ਕੰਮ ਵਲੌਗ ਵਾਲਾ। ਸੌਣਾ, ਟਾਈਮ ਨਾਲ ਉੱਠਣਾ, ਕੱਲ੍ਹ ਨੂੰ 7, 7:30 ਵਜੇ ਫੇਰ ਜਾਣਾ ਹਨਾ, ਲੰਬੀ ਆ ਕੇ ਆਉਣਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਉਹ ਤਾਂ ਕਰਨਾ ਹੀ ਪੈਂਦਾ ਇੰਨਾ ਕੁ ਤਾਂ।
ਓਕੇ ਆ ਬਈ, ਬਾਕੀ ਦੇਖਦੇ ਆ ਕੱਲ੍ਹ ਨੂੰ ਸ਼ਾਇਦ ਸ਼ੁਭਦੀਪ ਨੂੰ ਸੱਦ ਲਈਏ ਵੀ ਕਬੂਤਰੀ ਉਹ ਲੈ ਜਾਊਗਾ। ਇੱਕ ਦੋ ਮੁੰਡੇ ਹੋਰ ਮੰਗੀ ਜਾਂਦੇ ਯਾਰ, ਇੱਕ ਪਥਰਾਲੇ ਤੋਂ ਮੁੰਡਾ, ਇੱਕ ਕਿੱਲਿਆਂ ਵਾਲੇ ਤੋਂ ਮੁੰਡਾ, ਦੋ ਮੰਗੇ ਸੀ, ਇੱਕ ਸੁਖਮੰਦਰ ਵਾਸਤੇ ਜੋੜੀ ਰੱਖਣੀ ਹੈ, ਦੋ ਝੋੜਾਂ ਨੂੰ ਦੇਣੇ ਆ ਕਬੂਤਰੀਆਂ, ਬਸ ਲਗਭਗ ਸਾਰੇ ਮੇਨ ਮੇਨ ਯਾਰ ਮਿੱਤਰਾਂ ਨੂੰ ਦੇ ਦੇਣੇ ਆ, ਹਨਾ, ਠੀਕ ਹੈ ਕਿ ਨਹੀਂ? ਤੇ ਬਾਕੀ ਮਿਸਤਰੀ ਦਾ ਕਰੀ ਜਾਂਦੇ ਆ ਹੱਲ ਬਈ। ਉਹਨੇ ਆਪਾਂ ਮੇਰੀ ਰਾਏ ਐਂ ਸੀ, ਆਪਾਂ ਐਂ ਕਰ ਲੈਂਦੇ ਆ, ਜਿਹੜੀਆਂ ਬਾਹਲੀਆਂ ਮੇਨ ਜੋੜੀਆਂ ਇੱਕ ਦੋ ਹਨਾ, ਉਹ ਕੁਛ ਜੋੜੀਆਂ ਪਿੰਜਰੇ 'ਚ ਲਾ ਦਿੰਦੇ ਆ, ਦੋ ਮੇਨ ਜੋੜੀਆਂ, ਤੇ ਬਾਕੀ ਆਪਾਂ ਜਿਹੜਾ ਆਪਣੇ ਆਹ ਖੁੱਡੇ ਆ, ਆਪਾਂ ਇਹਨਾਂ ਨੂੰ ਸੈੱਟ ਵੈਟ ਕਰਕੇ ਪਲਾਸਟਰ ਕਰਾ ਕੇ ਜੋੜੀਆਂ ਵਾਸਤੇ ਆਲ੍ਹਣੇ ਬਣਵਾ ਦਈਏ ਨਾ, ਵੀ ਨਵੇਂ ਖੁੱਡੇ ਵੀ ਚੱਲ ਪਾ ਲਾਂਗੇ, ਕੋਈ ਦਿੱਕਤ ਨਹੀਂ। ਓਨੇ ਇਹ ਤਾਂ ਤਿਆਰ ਕਰਕੇ ਜੋੜੀਆਂ ਲਾਉਂਦੇ ਹੋ ਜਾਈਏ। ਜਦੋਂ ਜੋੜੀਆਂ ਲਾਤੀਆਂ ਸਾਰੀਆਂ ਆਪਾਂ ਹਨਾ, ਉਦੂੰ ਬਾਅਦ ਜਦੋਂ ਨੂੰ ਬੱਚੇ ਬੁੱਚੇ ਨਿਕਲਦੇ ਆ, ਉਦੋਂ ਨੂੰ ਦੂਜੇ ਖੁੱਡੇ ਰੈਡੀ ਹੋ ਜਾਣਗੇ ਬੱਚੇ ਛੱਡਣ ਨੂੰ ਦੋਵੇਂ ਹਨਾ, ਦੋ ਤਿੰਨ ਖੁੱਡੇ ਪਾਉਣੇ ਜਿਹੜੇ ਪਰਾਂ। ਮੈਂ ਐਂ ਸੋਚੀ ਜਾਂਦਾ ਸੀਗਾ, ਮੈਂ ਕਿਹਾ ਵੀ ਆਪਾਂ ਇਹ ਖੁੱਡਿਆਂ 'ਚ ਮਿਸਤਰੀ ਸੱਦ ਕੇ ਆਲ੍ਹਣੇ ਉਲ੍ਹਣੇ ਫਿਕਸ ਪੱਕੇ ਬਣਵਾ ਲਈਏ ਹਨਾ, ਸਲੈਬਾਂ ਪਾ ਕੇ ਪਲਾਸਟਰ ਪਲੂਸਟਰ ਕਰਾ ਦਈਏ ਤੇ ਇਹਦੇ 'ਚ ਜੋੜੀਆਂ ਲਾ ਦਈਏ ਤੇ ਬੱਚਿਆਂ ਵਾਸਤੇ ਖੁੱਡੇ ਬਾਅਦ 'ਚ ਤਿਆਰ ਕਰ ਲਾਂਗੇ। ਜਦੋਂ ਨੂੰ ਬੱਚਿਆਂ ਨੇ ਉਡਾਰ ਹੋਣਾ, ਉਦੋਂ ਨੂੰ ਖੁੱਡੇ ਵੀ ਤਿਆਰ ਹੋ ਜਾਣਗੇ ਆਪਣੇ। ਬਾਕੀ ਚਲੋ ਕਰਦੇ ਆ ਯਾਰ ਕੰਮ ਹਨਾ, ਜ਼ਿਆਦਾ ਢੈਲਾ ਚੱਲੀ ਜਾਂਦਾ, ਮੈਨੂੰ ਵੀ ਪਤਾ ਲੇਟ ਹੋਈ ਜਾਂਦੇ ਆਪਾਂ ਹਨਾ। ਇੱਕ ਯਾਰ ਓਨਾ ਹੈ ਨਹੀਂ ਹਨਾ, ਪਹਿਲਾਂ ਬਾਹਲਾ ਕਰੇਜ਼ ਜਿਹਾ ਸੀਗਾ, ਹੁਣ ਤਾਂ ਟਾਈਮ ਪਾਸ ਜਿਹਾ ਕਰਦੇ ਆ ਬਈ, ਹੁਣ ਉਨੀ ਚੱਸ ਹੈ ਨਹੀਂ, ਚੱਸ ਘਟ ਗਈ, ਸਹੀ ਦੱਸਦਾ ਮੈਂ। ਤੇ ਕੋਈ ਐਂ ਨਹੀਂ ਵੀ ਹਰੀ ਗਏ ਤਾਂ ਘਟ ਗਈ ਆਪਾਂ ਨੂੰ ਹਨਾ, ਵੀ ਕੋਈ ਐਂ ਨਹੀਂ ਹੁੰਦਾ ਕੋਈ ਆਪਾਂ ਬਾਜ਼ੀਆਂ ਹਾਰ ਗਏ, ਕੋਈ ਕਬੂਤਰ ਗਮਾ ਲਏ, ਕੋਈ ਪੈਸੇ ਹਾਰ ਗਏ ਆਪਾਂ, ਜਾਂ ਕੁਛ ਵੀ, ਵੀ ਆਪਾਂ ਨੂੰ ਮੰਨ ਕੇ ਚੱਲ ਵੀ ਜੋ ਚਾਹਿਆ ਉਹ ਹੋਇਆ ਨਹੀਂ ਹਨਾ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਚੀਜ਼ਾਂ ਨਹੀਂ ਕੁਛ ਕਰਦੀਆਂ, ਇਹ ਚੀਜ਼ਾਂ ਨਾਲ ਨਹੀਂ ਬੰਦਾ ਢਹਿਆ ਪੈਂਦਾ। ਕੁਛ ਗੱਲਾਂ ਹੁੰਦੀਆਂ ਧੀ ਆ, ਕੋਈ ਅੰਦਰੋਂ ਅੰਦਰ ਹੀ ਖਾ ਜਾਂਦੀਆਂ ਹੈਗੀਆਂ, ਠੀਕ ਹੈ ਕਿ ਨਹੀਂ? ਉਹਦਾ ਕਰਕੇ ਮੰਨ ਕੇ ਚੱਲ ਹੁਣ ਲੋਕਾਂ ਨੂੰ ਹੋਰ ਕੋਈ ਜੱਜ ਕਰ ਲੈਂਦੇ ਲੋਕ, ਲੋਕਾਂ ਨੂੰ ਕਈਆਂ ਨੂੰ ਐਂ ਲੱਗਦਾ ਯਾਰ ਵੀ ਭੈਣ ਚੋ ਜਿੱਤਿਆ ਨਹੀਂ ਹੋਣਾ, ਇਹ ਜਿੱਤਿਆ ਨਹੀਂ, ਇਹਦੇ ਕੋਲੇ ਪੈਸੇ ਨਾ ਮੁੱਕ ਗਏ ਹੋਣ, ਜਾਂ ਮੰਨ ਕੇ ਚੱਲ ਵੀ ਇਹਦੇ ਕੋਲੇ ਕਬੂਤਰ ਬੇਕਾਰ ਹੈ, ਤਾਂ ਹੀ ਮਨ ਹੋਰ ਗੱਲਾਂ ਤੋਂ ਫਿੱਕਾ ਪੈ ਜਾਂਦਾ ਕਈ ਵਾਰੀ ਬੰਦੇ ਦਾ। ਤਾਂ ਕਰਕੇ ਚਲੋ ਉਹਦਾ ਕੋਈ ਐਡਾ ਸੀਨ ਨਹੀਂਗਾ, ਆਪਾਂ ਤੁਹਾਨੂੰ ਪਤਾ ਆਪਣਾ ਨਾ ਕੀ ਹਿਸਾਬ ਕਿਤਾਬ ਆ, ਆਪਾਂ ਤਾਂ ਹੱਸਦੇ ਰਹਿੰਦੇ ਹਾਂ, ਕੋਈ ਦਿੱਕਤ ਨਹੀਂ, ਜਿਹੜਾ ਕੋਈ ਚੱਲ ਹੀ ਜਾਂਦਾ ਬਸ, ਕੋਈ ਚੱਕਰ ਨਹੀਂ। ਤੇ ਬਣਾਉਣੇ ਆ ਬਸ ਸੀਨ, ਕੋਈ ਗੱਲ ਨਹੀਂ, ਕਰਦੇ ਆ ਵੀਡੀਓ ਇੰਟਰਸਟਿੰਗ ਬਣਾਉਣੇ ਆ। ਦੂਆ ਬੱਚੇ ਬੁੱਚੇ ਕਢਾਵਾਂਗੇ, ਅੱਡੇ ਲਵਾਵਾਂਗੇ, ਪੂਰਾ ਫੁੱਲ ਨਜ਼ਾਰਾ ਦੇਵਾਂਗੇ, ਟੈਨਸ਼ਨ ਫਰੀ ਹੋ ਯਾਰ, ਖੁੱਲ੍ਹੇ ਦਿਲ ਨਾਲ ਕੰਮ ਕਰਿਆ ਕਰਨਾ ਸਾਰਾ ਆਪਾਂ। ਚਲੋ ਓਕੇ ਜੀ ਹਨਾ, ਬਾਏ ਬਾਏ ਸਾਰੇ ਵੀਰਾਂ ਨੂੰ, ਕੱਲ੍ਹ ਨੂੰ ਮਿਲਦੇ ਆ ਜੀ, ਗੁੱਡ ਨਾਈਟ।